ਕਿਹੜੇ ਕਾਰਜਾਂ ਕਰਕੇ ਪਿੰਡ ਮਕਰੌੜ ਸਾਹਿਬ ਪਹੁੰਚੇ ਸੀ?
ਊਂ ਤਾਂ ਕਾਰਜਾਂ ਕਰਕੇ ਵੀ, ਬਿਨਾਂ ਕਾਰਜਾਂ ਤੋਂ ਵੀ ਆਏ ਆ, ਕਿਉਂਕਿ ਲੋਕਾਂ ਨੂੰ ਮੇਲ ਮਿਲਾਪ ਹਮੇਸ਼ਾ ਸਾਡਾ ਚੱਲਦਾ ਰਹਿੰਦਾ ਹੈ। ਹਰ ਰੋਜ਼ ਕਿਸੇ ਨਾ ਕਿਸੇ ਪਿੰਡ ਦੇ ਵਿੱਚ ਸਾਡੀ ਮੀਟਿੰਗ ਹੁੰਦੀ ਹੈ, ਲੋਕਾਂ ਨੂੰ ਮਿਲਣਾ ਹੁੰਦਾ ਹੈ। ਸੋ ਉਸੇ ਕੜੀ ਦੇ ਤਹਿਤ ਅੱਜ ਪਿੰਡ ਮਕਰੌੜ ਸਾਹਿਬ ਆਏ ਆ। ਇਸ ਤੋਂ ਪਹਿਲਾਂ ਮੈਂ ਅਣਦਾਣੇ ਪਿੰਡ ਜਾ ਕੇ ਆਇਆ, ਉਸ ਤੋਂ ਪਹਿਲਾਂ ਬੰਗੇ ਜਾ ਕੇ ਆਇਆ। ਸੋ ਅੱਜ ਇਹਨਾਂ ਤਿੰਨੇ ਪਿੰਡਾਂ 'ਚ ਲੋਕਾਂ ਨੂੰ ਮਿਲਣ ਦਾ ਪ੍ਰੋਗਰਾਮ ਰੱਖਿਆ ਹੋਇਆ ਸੀ ਤੇ ਇੱਥੇ ਕਈ ਕੰਮ ਵੀ ਸੀ ਜਿਹੜੇ ਸ਼ੁਰੂ ਕਰਾਉਣੇ ਤੇ ਜਿਹੜੇ ਇਕੱਠੇ ਲੋਕਾਂ ਦੇ ਹਿੱਤਾਂ ਦੇ ਕੰਮ ਨੇ, ਉਹ ਅਸੀਂ ਸ਼ੁਰੂ ਕਰਾਏ ਨੇ, ਸਾਰੇ ਪਿੰਡਾਂ ਦੇ ਵਿੱਚ ਕਰਾਏ ਨੇ। ਬਸ ਇਸੇ ਕੜੀ ਦੇ ਤਹਿਤ ਅੱਜ ਅਸੀਂ ਇੱਥੇ ਆਏ।
ਹਲਕੇ 'ਚ ਕਿਹੜੇ ਕਿਹੜੇ ਵਿਕਾਸ ਕਾਰਜ ਸ਼ੁਰੂ ਕੀਤੇ ਜਾ ਰਹੇ ਨੇ ਜੀ?
ਵਿਕਾਸ ਕਾਰਜ ਹਰ ਪਿੰਡ ਦੇ ਵਿੱਚ ਚੱਲ ਰਹੇ ਨੇ। ਜਿੱਥੇ ਗਲੀਆਂ ਨਾਲੀਆਂ ਦੀ ਲੋੜ ਆ, ਉੱਥੇ ਗਲੀਆਂ ਨਾਲੀਆਂ ਬਣ ਰਹੀਆਂ ਨੇ। ਕਿਤੇ ਸ਼ੈੱਡ ਦੀ ਲੋੜ ਆ, ਉੱਥੇ ਸ਼ੈੱਡ ਬਣਾਏ ਜਾ ਰਹੇ ਨੇ। ਕਿਤੇ ਹਸਪੀਟਲ ਦੀ ਗੱਲ ਹੈ, ਪਸ਼ੂ ਡਿਸਪੈਂਸਰੀਆਂ ਨੇ 24 ਪਿੰਡਾਂ 'ਚ, ਉਹ ਬਣਾਈਆਂ ਜਾ ਰਹੀਆਂ ਨੇ। ਜਿੱਥੇ ਲਾਇਬ੍ਰੇਰੀਆਂ ਦੀ ਜ਼ਰੂਰਤ ਹੈ, ਲਾਇਬ੍ਰੇਰੀਆਂ ਚੱਲ ਰਹੀਆਂ ਨੇ। 8 ਪੰਚਾਇਤ ਘਰਾਂ ਦਾ ਕੰਮ ਚੱਲ ਰਿਹਾ। ਸੋ ਸਾਰੇ ਪਾਸੇ ਸੜਕਾਂ ਦੇ ਉੱਤੇ ਵੱਡਾ ਕੰਮ ਚੱਲਣ ਲੱਗ ਰਿਹਾ। 77 ਕਰੋੜ ਰੁਪਏ ਦੀ ਲਾਗਤ ਦੇ ਨਾਲ ਅਸੀਂ ਜਿਹੜਾ 38 ਸਾਲਾਂ ਤੋਂ 11,726 ਏਕੜ ਨੂੰ, ਜਿਹੜਾ 8 ਪਿੰਡਾਂ ਦੀ ਜ਼ਮੀਨ ਆ, ਉਹ ਨਵਾਂ ਗਾਉਂ, ਹੋਤੀਪੁਰ, ਬੰਗਾ, ਬਸ਼ਹਿਰਾ, ਮੰਡਵੀ, ਮਕਰੌੜ, ਆਪਣਾ ਬਾਦਲਗੜ੍ਹ, ਸੁਰਜਨ ਭੈਣੀ, ਇਹ ਸਾਰੇ ਪਿੰਡਾਂ ਦੇ 11,726 ਏਕੜ ਰਕਬੇ ਨੂੰ ਜਿਹੜਾ ਪਿਛਲੇ 38 ਸਾਲਾਂ ਤੋਂ ਪਾਣੀ ਨਹੀਂ ਆਇਆ ਦੀ, ਕਰਮਗੜ੍ਹ ਰਜਵਾਹਾ ਇਹਦਾ ਨਾਂ ਹੈ, ਉਹ ਅਸੀਂ ਛੇਤੀ ਸਾਰੇ ਇਹਨਾਂ ਰਕਬੇ ਨੂੰ ਪਾਣੀ ਦੇਣ ਜਾ ਰਹੇ ਹਾਂ। ਸੋ ਖੇਤਾਂ ਨੂੰ ਪਾਣੀ ਇਹ ਸਾਡੀ ਤਰਜੀਹ ਆ। ਸਭ ਬਾਕੀ ਸਾਰੇ ਸਕੂਲਾਂ ਦੇ ਵਿੱਚ 23 ਕਰੋੜ ਰੁਪਈਆ ਹਲਕੇ ਲਹਿਰੇ ਦੇ ਵਿੱਚ ਸਕੂਲਾਂ ਦੇ ਇਨਫਰਾਸਟ੍ਰਕਚਰ ਤੇ, ਸਕੂਲਾਂ ਦੀਆਂ ਬਿਲਡਿੰਗਾਂ ਤੇ ਲੱਗ ਚੁੱਕਿਆ ਤੇ ਲੱਗ ਵੀ ਰਿਹਾ। ਸੋ ਇਹ ਸਾਰੇ ਕੰਮ ਚੱਲ ਰਹੇ ਨੇ ਲਗਾਤਾਰ।
ਹਰਿਆਣੇ 'ਚ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਭੂਮਿਕਾ ਨੂੰ ਕਿਵੇਂ ਦੇਖਦੇ ਹੋ?
ਆਮ ਆਦਮੀ ਪਾਰਟੀ ਬੜੀ ਚੰਗੀ ਤਰ੍ਹਾਂ ਉੱਥੇ ਲੋਕਾਂ ਦੇ ਵਿੱਚ ਵਿਚਰ ਰਹੀ ਹੈ। ਕੇਜਰੀਵਾਲ ਜੀ ਦੀਆਂ ਨੀਤੀਆਂ ਨੂੰ ਲੋਕ ਪਸੰਦ ਕਰ ਰਹੇ ਨੇ, ਕੇਜਰੀਵਾਲ ਦੀ ਇਮਾਨਦਾਰੀ ਨੂੰ ਲੋਕ ਪਸੰਦ ਕਰ ਰਹੇ ਨੇ। ਜਿਹੜਾ ਕੇਜਰੀਵਾਲ ਜੀ ਨੇ ਹੁਣ ਕਿਹਾ, ਅਸਤੀਫਾ ਦਿੱਤਾ, ਇਹ ਮੈਂ ਸਮਝਦਾ ਸਾਰਿਆਂ ਦੇ ਇਹਨਾਂ ਦੇ ਮੂੰਹ ਤੇ ਚਪੇੜ ਹੈ, ਜਿਹੜੇ ਸਾਰਾ ਦਿਨ ਰੌਲਾ ਪਾਈ ਜਾਂਦੇ ਸੀ, ਕੱਢ ਕੁਛ ਸਕੇ ਨਹੀਂ ਇਹ। ਪਿਛਲੇ 2 ਸਾਲਾਂ ਤੋਂ ਹਿੰਦੁਸਤਾਨ ਸਰਕਾਰ ਦੀ ਸਾਰੀ ਮਸ਼ੀਨਰੀ, ਸਾਰੀਆਂ ਏਜੰਸੀਆਂ ਇਸ ਗੱਲ ਤੇ ਲੱਗੀਆਂ ਰਹੀਆਂ ਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਖਿਲਾਫ ਕੋਈ ਸਬੂਤ ਇਕੱਠੇ ਕਰ ਸਕੀਏ। ਕੋਈ ਸਬੂਤ ਨਹੀਂ ਮਿਲਿਆ। ਬਿਨਾਂ ਸਬੂਤਾਂ ਤੋਂ ਇਹਨਾਂ ਨੇ ਜੇਲ੍ਹਾਂ 'ਚ ਪਾਤੇ। ਫਿਰ ਮਾਣਯੋਗ ਸੁਪਰੀਮ ਕੋਰਟ ਨੇ ਕੇਜਰੀਵਾਲ ਜੀ ਨੂੰ ਜ਼ਮਾਨਤ ਵੀ ਦਿੱਤੀ ਤੇ ਉਹਨਾਂ ਦੇ ਖਿਲਾਫ ਕੀ ਕੁਛ ਕਿਹਾ, ਉਹ ਤੁਸੀਂ ਸਾਰੇ ਜਾਣਦੇ ਹੋ। ਸੋ ਲੋਕ ਇਸ ਗੱਲ ਨੂੰ ਪਸੰਦ ਕਰ ਰਹੇ ਨੇ। ਹੁਣ ਕੇਜਰੀਵਾਲ ਜੀ ਨੇ ਸਪਸ਼ਟ ਕਹਿਤਾ ਵੀ ਅਦਾਲਤ ਤੋਂ ਮੈਨੂੰ ਇਨਸਾਫ ਮਿਲ ਗਿਆ, ਪਰ ਮੈਂ ਲੋਕਾਂ ਤੋਂ ਇਨਸਾਫ ਲੈਣਾ ਹੈ। ਹੁਣ ਲੋਕ ਦੱਸਣਗੇ ਵੀ ਅਰਵਿੰਦ ਕੇਜਰੀਵਾਲ ਬੇਈਮਾਨ ਹੈ ਜਾਂ ਅਰਵਿੰਦ ਕੇਜਰੀਵਾਲ ਇਮਾਨਦਾਰ ਹੈ। ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗ ਜੂਗਾ।
ਇੱਕ ਰਾਜਪਾਲ ਵੱਲੋਂ
ਔਰ ਮੈਨੂੰ ਪੂਰਨ ਯਕੀਨ ਆ ਜਿਸ ਤਰੀਕੇ ਨਾਲ ਪਹਿਲਾਂ ਤਿੰਨ ਵਾਰੀ ਮੁੱਖ ਮੰਤਰੀ ਬਣੇ ਨੇ, ਵੱਡੇ ਫਤਵੇ ਦੇ ਨਾਲ ਲੋਕ ਇਸ ਦਫਾ ਫਤਵਾ ਦੇਣਗੇ, ਉਹਨਾਂ ਦੀ ਇਮਾਨਦਾਰੀ ਤੇ ਮੋਹਰ ਲਾਉਣਗੇ।
ਇੱਕ ਰਾਜਪਾਲ ਵੱਲੋਂ ਨਵੇਂ ਪੰਚਾਇਤੀ ਰਾਜ ਸੋਧ ਐਕਟ ਬਿੱਲ ਨੂੰ ਮਨਜ਼ੂਰੀ ਦਿੱਤੀ ਗਈ ਜੀ, ਕਿੰਨੇ ਕੁ ਟਾਈਮ ਤੱਕ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਹੋ ਸਕਦੀਆਂ ਨੇ?
ਦੇਖੋ, ਪੰਚਾਇਤੀ ਚੋਣਾਂ ਬਹੁਤ ਜਲਦ ਹੋਣ ਜਾ ਰਹੀਆਂ ਨੇ ਤੇ ਗਵਰਨਰ ਸਾਹਿਬ ਨੇ ਇਹਦੀ ਮਨਜ਼ੂਰੀ ਦਿੱਤੀ ਹੈ, ਮੈਂ ਉਹਦੀ ਸ਼ਲਾਘਾ ਵੀ ਕਰਦਾ।
ਪੰਚਾਇਤੀ ਚੋਣਾਂ ਨੂੰ ਲੈ ਕੇ ਲੋਕਾਂ ਨੂੰ ਕੀ ਅਪੀਲ ਕਰਦੇ ਹੋ? ਕਿਉਂਕਿ ਆਪਾਂ ਦੇਖਦੇ ਹਾਂ ਹਰ ਵਾਰੀ ਜਿਹੜਾ ਨਸ਼ਾ ਵੱਡੇ ਪੱਧਰ ਤੇ ਪਿੰਡਾਂ 'ਚ ਵੰਡਿਆ ਜਾਂਦਾ, ਆਪਸੀ ਫੁੱਟ ਦਾ ਕਾਰਨ ਬਣਦੀਆਂ ਨੇ ਜ਼ਿਆਦਾਤਰ ਪੰਚਾਇਤੀ ਚੋਣਾਂ।
ਦੇਖੋ, ਉਹ ਉਹਨਾਂ ਸਰਕਾਰਾਂ ਦੀ ਨਲਾਇਕੀ ਹੈ ਜਿਹੜੀ ਇਸ ਤਰ੍ਹਾਂ ਦੇ ਮਾਹੌਲ ਪੈਦਾ ਕਰਦੀਆਂ ਸੀ। ਉਹ ਝੂਠੇ ਆਪਣੇ ਹੀ ਪਾਰਟੀ ਦੇ ਵਰਕਰਾਂ ਦੇ ਨਾਲ ਦਗਾ ਫਰੇਬ ਕਮਾਉਂਦੇ ਸੀ, ਆਪਣੇ ਵਰਕਰਾਂ ਨੂੰ ਉਕਸਾਉਂਦੇ ਸੀ ਵੀ ਤੁਸੀਂ ਸਰਪੰਚ ਬਣਨਾ, ਤੁਸੀਂ ਪੈਸੇ ਖਰਚ ਦਿਓ, ਆਹ ਖਰਚ ਦਿਓ। ਅਸੀਂ ਕਿਸੇ ਨੂੰ ਨਹੀਂ ਕਹਿਣਾ। ਮੈਂ ਸਾਰੇ ਕਈ ਪਿੰਡਾਂ ਦੇ ਲੋਕ ਖੜੇ ਨੇ, ਅਸੀਂ ਕਹਿੰਦੇ ਹਾਂ ਪਿੰਡ ਦਾ ਸਰਪੰਚ ਬਣਾਓ, ਉਹ ਸਰਪੰਚ ਬਣਾਓ ਜਿਹੜਾ ਤੁਹਾਡੇ ਨਾਲ ਖੜ ਸਕੇ, ਪਿੰਡ ਦੀ ਬਿਹਤਰੀ ਦੇ ਲਈ ਕੰਮ ਕਰ ਸਕੇ। ਅਸੀਂ ਕਿਸੇ ਨੂੰ ਨਸ਼ੇ, ਇਹਨਾਂ ਗੱਲਾਂ ਤੋਂ ਅਸੀਂ ਪਹਿਲਾਂ ਹੀ ਬਾਹਰ ਆ। ਅਸੀਂ ਐਮਐਲਏ ਦੇ ਇਲੈਕਸ਼ਨ ਵੇਲੇ ਕਿਸੇ ਨੂੰ ਇੱਕ ਪਊਆ ਸ਼ਰਾਬ ਦਾ ਨਹੀਂ, ਨਾ ਸਾਤੋਂ ਕਿਸੇ ਨੇ ਮੰਗਿਆ, ਨਾ ਅਸੀਂ ਦਿੱਤਾ। ਅਸੀਂ ਇਸ ਚੀਜ਼ ਦੇ ਖਿਲਾਫ ਅਸੀਂ ਕਿਸੇ ਨੂੰ ਨਹੀਂ ਕਹਿੰਦੇ, ਕਿਉਂਕਿ ਨਾ ਪੈਸਾ ਕਿਸੇ ਸਰਪੰਚ ਨੇ ਲੈਣਾ, ਨਾ ਲੈਣ ਦੇਣਾ ਸਰਕਾਰ ਨੇ, ਇਸ ਕਰਕੇ ਕੋਈ ਵੀ ਨਹੀਂ ਕੁਝ ਕਰੂਗਾ।
ਆਖਰੀ ਸਵਾਲ ਸਰ, ਜਿਵੇਂ ਪੰਜਾਬ ਦੇ ਮੁੱਖ ਮੰਤਰੀ ਦੀ ਕੱਲ੍ਹ ਸਿਹਤ ਵਿਗੜੀ ਤੇ ਖਬਰ ਆਈ ਕਿ ਉਹਨਾਂ ਨੂੰ ਦਿੱਲੀ ਦੇ ਅਪੋਲੋ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਪਰ ਅਕਾਲੀ ਦਲ ਨੇ ਇਹਦੇ ਉੱਪਰ ਆਖਿਆ ਕਿ ਦਿੱਲੀ ਦੇ ਮੁੱਖ ਮੰਤਰੀ ਦੀ ਕੁਰਸੀ ਗਈ ਤਾਂ ਹੁਣ ਪੰਜਾਬ ਦੇ ਮੁੱਖ ਮੰਤਰੀ ਦੀ ਵੀ ਕੁਰਸੀ ਜਾਣ ਵਾਲੀ ਹੈ, ਕੀ ਕਹੋਗੇ ਤੁਸੀਂ?
ਉਹਨਾਂ ਦੀਆਂ ਗੱਲਾਂ ਦੀ ਕੋਈ ਵਜਨ ਨਹੀਂ ਹੈ। ਇੱਕ ਬੰਦੇ ਦੇ ਸੱਟ ਲੱਗੀ ਹੈ, ਇਹ ਇਹੀਆਂ ਜਿਹੀਆਂ ਗੱਲਾਂ ਕਰਦੇ ਆ, ਹੈਂ? ਇਹ ਮੈਂ ਕਹਿੰਦਾ ਉਹੀ ਇਨਸਾਨੀਅਤ ਤੋਂ ਗਿਰੀ ਗੱਲ ਹੈ। ਇਸ ਗੱਲ ਤੇ ਮੈਂ ਕੋਈ ਕਮੈਂਟ ਕਰਦਾ ਵੀ ਚੰਗਾ ਨਹੀਂ ਲੱਗਦਾ। ਮੈਂ ਇਹੀ ਕਾਮਨਾ ਕਰਦਾ ਸਾਡੇ ਮੁੱਖ ਮੰਤਰੀ ਛੇਤੀ ਸਿਹਤਯਾਬ ਹੋ ਕੇ ਸਾਡੇ ਵਿੱਚ ਆਉਣ।
ਓਕੇ।